ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜੇ ਆਂ ਬਾਈ ਜੀ ਆਪਾਂ ਪਿੰਡ ਲਹਿਰਾ ਮੁਹੱਬਤ, ਜਿਲਾ ਬਠਿੰਡਾ, ਬਾਈ ਦੇਵੀ ਵਪਾਰੀ ਦੇ ਘਰੇ ਖੜੇ ਆ। ਬਾਈ ਕੋਲੇ ਚਾਰ ਨਗ ਵਿਕਾਊ ਆ, ਦੋ ਸੱਜਰ ਸੂਈਆਂ ਹੋਈਆਂ ਮੱਝਾਂ, ਇੱਕ ਸੱਜਰ ਸੂਈ ਹੋਈ ਗਾਂ, ਇੱਕ ਆ ਸੂਣ ਵਾਲੀ ਗਾਂ ਤੀਜੇ ਸੂਏ। ਬਹੁਤ ਚੰਗੇ ਅਡਰ ਵਾਲੀ ਹੈ ਬਾਈ ਜੀ। ਤੇ ਆਹ ਤਾਜੀ ਸੂਈ ਮੱਝ ਆ ਦੂਜੇ ਸੂਏ, ਤੇ ਆਹ ਦੂਜੇ ਸੂਏ ਸੂਈ ਹੋਈ ਝੋਟੀ। ਬਾਈ ਆਈਂ ਉਰਾਂ ਆਈਂ ਮਾੜਾ। ਆ ਦੂਜੇ ਸੂਏ ਸੂਈ ਹੋਈ ਆ।
ਹਾਂ, ਇਹਦਾ ਦੂਜਾ ਸੂਆ ਬਾਈ।
ਕਿੰਨਾ ਕੁ ਦੁੱਧ ਦੇਊ ਇਹ?
8 ਲੀਟਰ ਹੈ ਬਾਈ ਹੁਣ ਇਹਦੇ ਥੱਲੇ।
ਇਹਦਾ ਕੀ ਰੇਟ ਕਰਤਾ?
ਇਹਦਾ ਲੱਖ ਰੁਪਈਆ ਦੇਣ ਲੈਣੇ ਬਾਈ।
ਅੱਛਾ, ਤੇ ਜਿਹੜੀ ਆਹ ਮੱਝ ਆਪਣੀ ਚੰਗੀ ਬਣਦੀ ਦੰਦੀ ਵਜਨ ਦੀ ਭਾਰੀ, ਇਹ ਕਿਹੜੇ ਸੂਏ ਸੂਈ ਆ?
ਇਹ ਚੌਥੇ ਸੂਏ ਸੂਈ ਹੈ ਬਾਈ, ਦੁੱਧ ਦੇ ਦੂਗੀ ਮੈਂਹ ਇਹ 15 ਲੀਟਰ।
ਇਹਦਾ ਕੀ ਰੇਟ ਕਰਿਆ?
ਇਹਦਾ 1.15 ਬਾਈ।
1.15 ਰੇਟ ਆ ਬਾਈ ਜੀ। ਬਹੁਤ ਚੰਗੇ ਅਡਰ ਵਾਲੀ, ਬਹੁਤ ਵੱਡੀ ਮੱਝ ਆ।
ਕੱਲ੍ਹ ਹੀ ਸੂਈ।
ਕੱਲ ਸੂਈ ਆ ਤਾਜੀ। ਤੇ ਆਹ ਤੀਜੇ ਸੂਏ ਸੂਣ ਵਾਲੀ ਵੈੜ ਆ।
ਇਹਦਾ 62,000।
ਇਹਦਾ ਲੈਣ ਦੇਣ 62,000 ਆ ਬਾਈ ਜੀ। ਅੱਡਰ ਚੈੱਕ ਕਰ ਲਓ ਤਸੱਲੀ ਨਾਲ। ਜਿਹੜੀ ਆਹ ਵੈੜ ਆ, ਇਹ ਪਹਿਲੇ ਸੂਏ ਸੂਈ ਹੋਈ ਆ। ਇਹਦਾ ਕੀ ਰੇਟ ਆ ਬਾਈ?
ਇਹਦਾ ਬਾਈ ਮੁੱਲ 50, ਆਪਣਾ 55, 50 ਦੀ ਦੇ ਦਿਆਂਗੇ।
50,000 ਲੈਣ ਦੇਣ ਮੁੱਲ ਆ ਬਾਈ ਜੀ।
ਕੱਲ ਸੂਈ ਹੈ ਬਾਈ, 10 ਲੀਟਰ ਬੌਲਾ।
ਪਹਿਲੇ ਸੂਏ ਸੂਈ ਹੋਈ ਆ ਵੈੜ, ਕੱਲ ਸੂਈ ਆ, 10 ਲੀਟਰ ਬੌਲਾ ਇਹ ਥੱਲੇ। ਤੇ ਬਾਈ ਦਾ ਨੰਬਰ ਆ ਜਿਹੜਾ 95016 37207, ਪਿੰਡ ਲਹਿਰਾ ਮੁਹੱਬਤ, ਜਿਲਾ ਬਠਿੰਡਾ। ਬਾਈ ਦੇਵੀ ਵਪਾਰੀ ਦੇ ਘਰੇ ਖੜੇ ਆ। ਬਹੁਤ ਪੁਰਾਣਾ ਕੰਮ ਆ ਬਾਈ ਦਾ ਵਪਾਰ ਦਾ, 27-28 ਸਾਲਾਂ ਤੋਂ ਲੈ ਕੇ। ਬਹੁਤ ਚੰਗੀ ਮੱਝ ਆ ਆਹ, ਪਿੱਠ ਪੁੜੇ ਚੰਗੀ ਆ, ਥਣ ਲੇਵੇ ਵੀ ਸਾਫ ਆ, ਤਸੱਲੀ ਕਰ ਲਓ ਆਪਦੀ।
ਆਹ ਝੋਟੀ ਦੀ ਜਾਣਕਾਰੀ ਆਪਾਂ ਲੈ ਲਈ। ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਜੇ ਕਿਸੇ ਹੋਰ ਭਰਾ ਨੇ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਆ 94799 83008। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।